ਦੇਖੋ, ਤੇ ਤੁਸੀਂ ਪਹਿਲਾਂ ਹੀ ਜਾਣਦੇ ਹੋ ਵੀ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਹੋਇਆ ਹੈ ਤੇ ਅੱਗੇ ਹੋਲੀ ਦਾ ਤਿਉਹਾਰ ਵੀ ਆ ਰਿਹਾ। ਉਹਦੇ ਲਈ ਅਸੀਂ ਜਿਹੜੇ ਅਸਮਾਜਿਕ ਤੱਤਵ ਹੈ, ਉਹਨਾਂ ਦੇ ਖਿਲਾਫ ਕਰਦੇ ਕਾਰਵਾਈ ਕਰਦੇ ਹੋਏ ਅੱਜ ਸਵੇਰ ਤੋਂ ਹੀ ਜੇ ਪੂਰੇ ਜ਼ਿਲ੍ਹਾ ਖੰਨੇ ਵਿੱਚ ਕੈਸੋ ਆਪਰੇਸ਼ਨ ਚੱਲ ਰਿਹਾ, ਕਾਰਡਨ ਐਂਡ ਸਰਚ ਆਪਰੇਸ਼ਨ। ਉਹਦੇ 'ਚ ਸਵੇਰ ਪੰਜ ਵਜੇ ਤੋਂ ਅਸੀਂ ਜਿੰਨੇ ਵੀ ਇਹ ਕ੍ਰਾਈਮ ਦੇ ਹੌਟਸਪੌਟ ਹੈ, ਨਸ਼ਾ ਵੇਚਣ ਵਾਲੇ, ਨਸ਼ਾ ਕਰਨ ਵਾਲੇ, ਉਹਨਾਂ ਨੂੰ ਚੈੱਕ ਕੀਤਾ ਸੀ। ਉਸੇ ਦੇ ਅ, ਅੱਗੇ ਜਾ ਕੇ ਤੇ ਹੁਣ ਬੱਸ ਸਟੈਂਡ ਦੀ ਚੈਕਿੰਗ ਕਰਕੇ ਹਟੇ।
ਸਰ, ਪਬਲਿਕ ਪਲੇਸਿਸ ਤੇ ਕਿਸ ਤਰ੍ਹਾਂ ਦੀ ਚੌਕਸੀ ਜਿਹੜੀ ਹੈ ਵਧਾਈ ਗਈ ਹੈ?
ਪ੍ਰੈਜ਼ੈਂਸ ਆਫ ਪੁਲਿਸ ਵਧਾਈ ਗਈ ਹੈ ਜੀ। ਵੀਸੀਆਰ ਵੀ ਜ਼ਿਆਦਾ ਐਕਟਿਵ ਕੀਤੇ ਗਏ ਆ, ਫੁੱਟ ਪੈਟਰੋਲਿੰਗ ਵੀ ਲਾਈ ਗਈ ਹੈ। ਬਾਹਰੋਂ ਜਿਵੇਂ ਤੁਸੀਂ ਦੇਖ ਰਹੇ ਹੋ, ਬਾਹਰੋਂ ਵੀ ਫੋਰਸ ਆਈ ਹੈ ਤੇ ਇਹਨਾਂ ਤੋਂ ਵੀ ਡਿਊਟੀ ਲਈ ਜਾ ਰਹੀ ਹੈ।
ਪਬਲਿਕ ਨੂੰ ਕੀ ਅਪੀਲ ਕਰੋਗੇ, ਕਈ ਵਾਰ ਜਿਹੜੇ ਪਲੇਸਿਸ ਤੇ ਲਵਾਰਸ ਵਸਤੂਆਂ ਪਈਆਂ ਹੁੰਦੀਆਂ ਨੇ ਜੀ?
ਪਬਲਿਕ ਨੂੰ ਸਾਡੀ ਇਹ ਅਪੀਲ ਹੈ ਵੀ ਜੇ ਕੋਈ ਵੀ ਉਹਨਾਂ ਨੂੰ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਦਿਖਦਾ ਹੈ ਤਾਂ ਸਾਨੂੰ ਕਾਲ ਕਰਨ। ਇੱਕ ਸੌ ਬਾਰਾਂ ਛੋਟਾ ਜਿਹਾ ਨੰਬਰ ਹੈ, ਉਹਦੇ ਤੇ ਕਾਲ ਕਰਨ। ਸਾਡੇ ਸਾਰਿਆਂ ਦੇ ਐਸਐਚਓ ਸਾਹਿਬਾਨ ਦੇ, ਹਲਕਾ ਜੀਓਜ਼ ਦੇ ਨੰਬਰ ਇਹਨਾਂ ਕੋਲੇ ਹੈਗੇ ਆ, ਕਿਸੇ ਨੂੰ ਵੀ ਇਨਫੋਰਮ ਕਰਨ।